ਦੋਸਤੋ, ਪਿਛਲੇ ਕੁਝ ਦਿਨਾਂ ਦਾ ਘਟਨਾਕ੍ਰਮ ਤੁਸੀਂ ਅੱਛੀ ਤਰ੍ਹਾਂ ਜਾਣਦੇ ਹੋ ਕਿ ਕਿਵੇਂ ਸਰਕਾਰ ਆਪਣੇ ਵਿਰੋਧੀਆਂ ਤੇ ਲਗਾਤਾਰ ਪਿਛਲੇ ਸਾਢੇ ਤਿੰਨ ਸਾਲ ਤੋਂ ਝੂਠੇ ਮੁਕੱਦਮੇ, ਜਿਹੜਾ ਬੋਲਦਾ ਕੋਈ ਵੀ, ਚਾਹੇ ਆਪੋਜੀਸ਼ਨ ਪਾਰਟੀਆਂ ਨੇ, ਚਾਹੇ ਉਹ ਕੋਈ ਕਾਂਗਰਸ ਦੇ ਲੀਡਰਸ ਨੇ, ਅਕਾਲੀ ਦਲ ਦੇ ਲੀਡਰਸ ਨੇ, ਇੱਥੋਂ ਤੱਕ ਕਿ ਪੰਜਾਬ ਦੇ ਵਿੱਚ ਬਦਲਾਖੋਰੀ ਦੀ ਨੌਬਤ ਇੱਥੇ ਤਾਈਂ ਆ ਗਈ ਕਿ ਮਾਲਵਿੰਦਰ ਸਿੰਘ ਮਾਲੀ ਵਰਗੇ, ਈਵਨ ਭਾਨੇ ਸਿੱਧੂ ਵਰਗੇ ਜਿਹੜੇ ਲੜਾਈ ਲੜਦੇ ਸੀ ਟਰੈਵਲ ਏਜੰਟ ਸੀ, ਜਾਂ ਹੋਰ ਬਹੁਤ ਸਾਰੇ ਕਾਰਕੁਨ ਜਿਹੜੇ ਸੀਗੇ, ਐਕਟਿਵਿਸਟ ਸੀ, ਉਹਨਾਂ ਨੂੰ ਵੀ ਬਖਸ਼ਿਆ ਨਹੀਂ ਗਿਆ। ਔਰ ਇੱਕ ਪਰਚਾ ਨਹੀਂ ਹੋਇਆ, ਮਲਟੀਪਲ ਪਰਚੇ ਹੋਏ। ਮੇਰੇ ਤੇ ਤੁਸੀਂ ਸਾਰੇ ਜਾਣਦੇ ਕਿ ਪੰਜ ਕੇਸਿਸ ਰਜਿਸਟਰ ਕੀਤੇ। ਜਿੱਦਣ ਮੈਨੂੰ ਐਨਡੀਪੀਐਸ ਬੇਲ ਮਿਲਣੀ ਸੀ, ਉਦੋਂ ਪੰਜਵਾਂ ਮੁਕੱਦਮਾ ਸੁਭਾਨਪੁਰ ਪੁਲਿਸ ਸਟੇਸ਼ਨ ਤੜਕੇ ਦੋ ਵਜੇ ਖੁੱਲਿਆ। ਦੋ ਵਜੇ ਦੀ ਐਫ ਆਈ ਆਰ ਦਰਜ ਕਰਕੇ ਕੁਝ ਸਮਾਂ ਮੈਨੂੰ ਅੰਦਰ ਹੋਰ ਰੱਖਿਆ। ਆ ਪਿਛਲੇ ਦਿਨਾਂ 'ਚ ਇੱਕ ਵਾਰ ਫਿਰ ਇਹਨਾਂ ਦੀ ਕੋਸ਼ਿਸ਼ ਸੀ ਕਿ ਕਿਸੇ ਤਰੀਕੇ ਨਾਲ ਮੈਨੂੰ ਹੋਰ ਉਲਝਾਇਆ ਜਾਵੇ, ਤੇ ਕੱਲ ਮਾਣਯੋਗ ਹਾਈ ਕੋਰਟ ਨੇ ਇੱਕ ਬੜਾ ਰੀਜ਼ਨੇਬਲ ਅੱਛਾ ਆਰਡਰ ਪਾਸ ਕੀਤਾ ਸਾਡੇ ਹੱਕ ਵਿੱਚ, ਜਿੱਥੇ ਸਰਕਾਰ ਕੋਲੋਂ ਕੁਹਾ ਲਿਆ ਉਹਨਾਂ ਨੇ ਕਿ ਅਸੀਂ ਡੀਏ ਦੀ ਇੱਕ ਜਾਂਚ ਤਾਂ ਕਰ ਰਹੇ ਹਾਂ ਦੋ ਹਜ਼ਾਰ ਚੌਵੀ ਦੀ, ਲੇਕਿਨ ਇਹਨਾਂ ਦੇ ਖਿਲਾਫ ਕੋਈ ਸਾਡੇ ਕੋਲ ਸਬੂਤ ਜਾਂ ਕੋਈ ਅਰੈਸਟ ਕਰਨ ਦਾ ਕੋਈ ਸਾਡੇ ਕੋਲ ਇਸ ਵਕਤ ਕੋਈ ਪ੍ਰੋਗਰਾਮ ਨਹੀਂਗਾ। ਚਲੋ, ਉਹ ਇੱਕ ਪਾਸੇ ਹੋ ਗਈ ਗੱਲ। ਮੈਂ ਪੁੱਛਣਾ ਚਾਹੁੰਦਾ ਕਿ ਵਿਰੋਧੀਆਂ ਤੇ ਤਾਂ ਧੜਾ ਧੜ ਪਰਚੇ, ਪਹਿਲਾਂ ਇਹ ਦੱਸੋ ਜਿਹੜਾ ਇੱਕ ਸੌ ਚੁਤਾਲੀ ਟੋਯੋਟਾ ਹਾਈਲੈਕਸ ਗੱਡੀਆਂ ਦਾ ਮਸਲਾ ਅਸੀਂ ਪਬਲਿਕ ਡੋਮੇਨ 'ਚ ਲੈ ਕੇ ਆਏ, ਹੁਣ ਤਾਂ ਮੇਰੇ ਖਿਆਲ ਆ ਕਿ ਲਗਭਗ ਪੰਦਰਾਂ ਦਿਨ ਤੋਂ ਉੱਤੇ ਹੋ ਗਏ ਨੇ, ਉਹਦਾ ਅੱਜ ਤੱਕ ਭਗਵੰਤ ਮਾਨ ਦੀ ਸਰਕਾਰ ਨੇ, ਕਿਸੇ ਮੰਤਰੀ ਸੰਤਰੀ ਨੇ, ਰੋਜ਼ ਤਿੰਨ ਤਿੰਨ ਵਾਰੀ ਬੈਠਦੇ ਨੇ ਮੀਡੀਆ ਦੇ ਸਾਹਮਣੇ, ਪ੍ਰੈਸ ਕਾਨਫਰੰਸ ਕਰਦੇ ਨੇ, ਕਿਸੇ ਨੇ ਅੱਜ ਤੱਕ ਆਪਣਾ ਮੂੰਹ ਨਹੀਂ ਖੋਲਿਆ। ਮਤਲਬ ਡਿਨਾਈ ਵੀ ਨਹੀਂ ਕੀਤਾ ਕਿ ਅਸੀਂ ਨਹੀਂ ਕੀਤਾ ਜੀ, ਇਹ ਤਾਂ ਗਲਤ ਇਲਜ਼ਾਮ ਲਾ ਰਹੇ, ਇਹ ਵੀ ਡਿਨਾਇਲ ਵੀ ਨਹੀਂ ਕੀਤਾ। ਇਹਦਾ ਮਤਲਬ ਹੈ ਕਿ ਟੋਯੋਟਾ ਹਾਈਲੈਕਸ ਵਿੱਚ ਇੱਕ ਸੌ ਚੁਤਾਲੀ ਗੱਡੀਆਂ 'ਚ ਘੱਟੋ ਘੱਟ ਪੰਦਰਾਂ ਤੋਂ ਲੈ ਕੇ ਇੱਕੀ ਕਰੋੜ ਰੁਪਏ ਦਾ ਕਮਿਸ਼ਨ ਖਾਧਾ ਗਿਆ ਵਾ। ਤੁਸੀਂ ਸਾਰੇ ਜਾਣਦੇ ਹੋ, ਆਪਾਂ ਕਾਫੀ ਤੱਥ ਪੇਸ਼ ਕੀਤੇ, ਬਿੱਲ ਦਿਖਾਤੇ। ਜਦੋਂ ਸਧਾਰਨ ਬੰਦਾ ਕੋਈ ਟੋਯੋਟਾ ਹਾਈਲੈਕਸ ਦੀ ਗੱਡੀ ਲੈਣ ਜਾਂਦਾ ਵਾ, ਪਿਕਅਪ ਟਰੱਕ ਦੀ, ਤੇ ਉਹਨੂੰ ਦਸ ਤੋਂ ਲੈ ਕੇ ਪੰਦਰਾਂ ਲੱਖ ਰੁਪਏ ਤੱਕ ਡਿਸਕਾਊਂਟ ਦਿੰਦਾ। ਮੈਂ ਆਪਣੇ ਆਪਣੇ ਨਾਮ ਤੇ ਵੀ ਬਿੱਲ ਕਟਵਾ ਕੇ ਦੇਖ ਲਿਆ। ਲੇਕਿਨ ਜਦੋਂ ਸਰਕਾਰ ਲੈਂਦੀ ਇੱਕ ਸੌ ਚੁਤਾਲੀ ਗੱਡੀਆਂ, ਇਹਨਾਂ ਨੂੰ ਤਾਂ ਘੱਟੋ ਘੱਟ ਵੀਹ ਲੱਖ ਰੁਪਏ ਗੱਡੀ ਦਾ ਰਿਬੇਟ ਮਿਲਣਾ ਚਾਹੀਦਾ ਸੀਗਾ। ਜੇ ਪੰਦਰਾਂ ਲੱਖ ਰੁਪਏ ਦੇ ਹਿਸਾਬ ਨਾਲ ਵੀ ਕਮਿਸ਼ਨ ਇਹਨਾਂ ਨੇ ਖਾਧਾ, ਵਾਪਸ ਕਿੱਕ ਬੈਕ ਲਿੱਤੀ ਆ, ਪੈਸੇ ਪੂਰੇ ਦੇ ਦਿੱਤੇ ਟੋਯੋਟਾ ਨੂੰ, ਬਾਅਦ ਚ ਕੈਸ਼ ਦੇ ਵਿੱਚ ਇਹ ਕਮਿਸ਼ਨ ਵਾਪਸ ਲਿਆ, ਤਾਂ ਇਹ ਇੱਕੀ ਕਰੋੜ ਰੁਪਈਆ ਪੰਜਾਬ ਸਰਕਾਰ ਦਾ, ਤੁਹਾਡੇ ਲੋਕਾਂ ਦੇ ਖਜ਼ਾਨੇ ਦਾ ਪੈਸਾ ਬਣਦਾ ਵਾ। ਲੇਕਿਨ ਦੋ ਹਫ਼ਤਿਆਂ ਤੋਂ ਨਾ ਚੀਫ ਮਿਨਿਸਟਰ ਬੋਲਿਆ, ਨਾ ਇਹਨਾਂ ਦੇ ਸੀਐਮਓ ਦੇ ਚੀਫ ਮਿਨਿਸਟਰ ਆਫਿਸ ਚੋਂ ਕੋਈ ਬੋਲਿਆ। ਡੀਜੀਪੀ ਪੰਜਾਬ ਪੁਲਿਸ ਦੇ ਨਾਮ ਤੇ ਬਿਲਿੰਗ ਆ, ਨਾ ਡੀਜੀਪੀ ਦੇ ਆਫਿਸ ਚੋਂ ਕਿਸੇ ਨੇ ਡਿਨਾਈ ਵੀ ਨਹੀਂ ਕੀਤਾ ਕਿ ਨਹੀਂ ਨਹੀਂ ਜੀ, ਇਹ ਕਿ ਕਿਸੇ ਤਰ੍ਹਾਂ ਦਾ ਕੋਈ ਇਹਦੇ 'ਚ ਸਾਡਾ ਲੈਣ ਦੇਣ ਨਹੀਂਗਾ। ਤੇ ਜਦੋਂ ਮਤਲਬ ਅੰਡਰਸਟੂਡ ਆ ਕਿ ਇਹ ਪੈਸੇ ਤੁਸੀਂ ਸ਼ਰੇਆਮ ਖਾਧੇ ਨੇ। ਔਰ ਇੱਥੇ ਹੀ ਬਸ ਨਹੀਂ, ਮੈਂ ਰਿਸਰਚ ਕਰ ਰਿਹਾ ਵਾਂ, ਜਿਹੜਾ ਬਲਤੇਜ ਪੰਨੂ, ਜਿਹੜਾ ਇੱਕ ਇਹਨਾਂ ਦਾ ਅਖੌਤੀ ਮੀਡੀਆ ਐਡਵਾਈਜ਼ਰ, ਜਿਹੜਾ ਪਹਿਲਾਂ ਰੇਪ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ ਪਟਿਆਲਾ ਪੁਲਿਸ ਨੇ, ਜੇਲ੍ਹ ਕੱਟੀ ਇਸ ਨੇ, ਜਿਹੜੇ ਦੂਜਿਆਂ ਨੂੰ ਤੰਜ਼ ਕੱਸਦੇ ਨੇ, ਡਰੱਗ ਮਾਫੀਆ ਦੱਸਦੇ ਨੇ, ਹਾਲਾਂਕਿ ਇਹਨਾਂ ਦੇ ਜਿਹੜੇ ਪਿਤਾ ਜੀ ਨੇ ਕੇਜਰੀਵਾਲ ਔਰ ਮਨੀਸ਼ ਸਿਸੋਡੀਆ ਮਿੰਨੀ ਪਿਤਾ ਜੀ, ਇਹ ਸਾਰੇ ਵੀ ਤਾਂ ਸ਼ਰਾਬ ਘੁਟਾਲੇ ਵਿੱਚ ਦੋ ਦੋ ਹਜ਼ਾਰ ਕਰੋੜ ਦੇ ਘੁਟਾਲਿਆਂ ਵਿੱਚ ਡੇਢ ਡੇਢ ਸਾਲ ਜੇਲ੍ਹਾਂ ਕੱਟੀਆਂ, ਉਹਨਾਂ ਨੂੰ ਤਾਂ ਤੁਸੀਂ ਡਰੱਗ ਮਾਫੀਆ ਨਹੀਂ ਕਹਿੰਦੇ। ਦੂਜੇ ਆਪਣੇ ਵਿਰੋਧੀਆਂ ਨੂੰ ਜਿਹੜੇ ਨੌਂ ਸਾਲ ਪੁਰਾਣੇ ਝੂਠੇ ਮੁਕੱਦਮੇ 'ਚ, ਜਿਹੜਾ ਜਿਹੜੀ ਟ੍ਰਾਇਲ ਮੇਰੀ Supreme Court, Honourable Supreme Court of India ਨੇ ਜੂਨ ਦੋ ਹਜ਼ਾਰ ਚੌਵੀ ਦੀ ਸਟੇ ਕੀਤੀ ਹੋਈ ਆ, ਮੈਂ ਕਿਸੇ ਤਰ੍ਹਾਂ ਦਾ ਉਹਦੇ 'ਚ ਗੁਨਾਹਗਾਰ ਨਹੀਂ ਅੱਜ ਦੀ ਡੇਟ ਵਿੱਚ, ਉਹ ਸਟੇਡ ਹੈ ਮੁਕੱਦਮਾ, ਸੁਪਰੀਮ ਕੋਰਟ ਨੇ ਉਸ ਦਾ ਦੀ ਸਾਰੀ ਪ੍ਰੋਸੀਡਿੰਗਸ ਫਾਜ਼ਿਲਕਾ ਕੋਰਟ ਵਿੱਚ ਸਟੇ ਕੀਤੀਆਂ ਹੋਈਆਂ, ਪਰ ਫਿਰ ਵੀ ਸਾਨੂੰ ਡਰੱਗ ਮਾਫੀਆ ਕਹੀ ਜਾਂਦੇ। ਤੇ ਆਪਣੇ ਜਿਹੜੇ ਇਹਨਾਂ ਦੇ ਅਖੌਤੀ ਜਿਹੜੇ ਦਿੱਲੀ ਦੇ ਆਕਾ ਨੇ ਕੇਜਰੀਵਾਲ ਤੇ ਸਿਸੋਡੀਆ, ਦੋ ਦੋ ਹਜ਼ਾਰ ਕਰੋੜ ਰੁਪਏ ਦੇ ਸ਼ਰਾਬ ਘੁਟਾਲਾ, ਸ਼ਰਾਬ ਡਰੱਗ ਨਹੀਂਗਾ, ਉਹਦੇ ਬਾਰੇ ਕੁਝ ਆ। ਮੈਂ ਬਲਤੇਜ ਪੰਨੂ ਨੂੰ ਕਹਿਣਾ ਚਾਹੁੰਦਾ ਕਿ ਜਿਵੇਂ ਟੋਯੋਟਾ ਹਾਈਲੈਕਸ ਗੱਡੀਆਂ ਦਾ ਮਾਮਲਾ ਹੈ ਨਾ, ਇੱਕ ਸੌ ਚੁਤਾਲੀ ਲਿਆ ਤੇ ਉਹਦੇ 'ਚ ਫੁੱਲ ਕੀਮਤ ਦੇ ਕੇ ਤੇ ਕਮਿਸ਼ਨ ਲਿਆ, ਐਵੇਂ ਹੀ ਜਿੰਨੀਆਂ ਸਕਾਰਪੀਓ ਗੱਡੀਆਂ ਖਰੀਦੀਆਂ ਗਈਆਂ, ਇੱਕ ਰਾਜ ਮੋਟਰਸ ਆ ਪਟਿਆਲੇ ਦੀ ਇੱਕ ਡੀਲਰਸ਼ਿਪ ਆ, ਉਹਦੀਆਂ ਹੋਰ ਵੀ ਡੀਲਰਸ਼ਿਪਸ ਹੈਗੀਆਂ ਨੇ ਲਾਗੇ ਬੰਨੇ, ਉਹਦੇ ਵਿੱਚ ਬਲਤੇਜ ਪੰਨੂ ਨੇ ਨਾਲ ਸਮਝੌਤੇ ਵਿੱਚ ਬੈਠ ਕੇ ਜਿੰਨੀ ਪਰਚੇਜ਼ ਹੋਈ ਆ ਸਕਾਰਪੀਓ ਗੱਡੀਆਂ ਪੁਲਿਸ ਡਿਪਾਰਟਮੈਂਟ ਵਾਸਤੇ ਲਈਆਂ ਗਈਆਂ, ਉਹਦੇ ਵਿੱਚ ਇਹਨਾਂ ਨੇ ਇੱਕ ਸਾਰਾ ਕਮਿਸ਼ਨ ਖਾਧਾ ਵਾ। ਇਹ ਕੋਈ ਛੋਟਾ ਮੋਟੀ ਗੱਲ ਨਹੀਂ ਹੈ। ਟੋਯੋਟਾ ਹਾਈਲੈਕਸ ਦਾ ਇੱਕ ਸੌ ਚੁਤਾਲੀ ਲਈਆਂ ਗਈਆਂ ਨਾ ਸੜਕ ਸੁਰੱਖਿਆ ਫੋਰਸ ਲਈ, ਇਹ ਪੰਜਾਬ ਪੁਲਿਸ ਦੀ ਡਿਪਾਰਟਮੈਂਟ ਨੂੰ ਹੋਮ ਮਿਨਿਸਟਰ ਭਗਵੰਤ ਮਾਨ ਆ, ਇਹਨਾਂ ਕੋ ਬਿਆਨ ਦੇਵੇ ਕਿ ਅਸੀਂ ਸਾਢੇ ਤਿੰਨ ਸਾਲ ਵਿੱਚ ਕਿੰਨੀਆਂ ਸਕਾਰਪੀਓ ਗੱਡੀਆਂ ਖਰੀਦੀਆਂ ਨੇ, ਉਹਨਾਂ ਚੋਂ ਕਿੰਨੀਆਂ ਗੱਡੀਆਂ ਰਾਜ ਮੋਟਰਸ ਦੇ ਜ਼ਰੀਏ ਖਰੀਦੀਆਂ ਗਈਆਂ ਤੇ ਉਹਦੇ 'ਚ ਤੁਸੀਂ ਕਿੰਨੀ ਪੇਮੈਂਟ ਅਦਾ ਕੀਤੀ ਆ ਤੇ ਉਹਦੇ 'ਚੋਂ ਅਲਟੀਮੇਟਲੀ ਕਮਿਸ਼ਨ ਕਿੰਨਾ ਖਾਧਾ ਗਿਆ। ਮੇਰਾ ਖਿਆਲ ਆ ਕਿ ਉਹ ਕਮਿਸ਼ਨ ਵੀ ਕੁਛ ਇੱਕ ਅੱਧੇ ਸੈਂਕੜੇ ਕਰੋੜ ਵਿੱਚ ਜਾਂਦਾ ਹੋਵੇਗਾ। ਕਿੰਨੇ ਪੈਸੇ ਖਾਧੇ ਨੇ ਜਿਹੜੇ ਦਲਾਲੀ ਕਰਦੇ ਨੇ, ਜਿਹੜੇ ਸਮਝੌਤੇ ਕਰਾਉਂਦੇ ਨੇ, ਜਿਹੜੇ ਬਿੱਲ ਕਟਾਉਂਦੇ ਨੇ, ਜਿਹੜੇ ਸੌਦਾ ਕਰਾਉਂਦੇ ਨੇ, ਉਹਨਾਂ ਨੇ ਕਮਿਸ਼ਨ ਖਾਧਾ। ਇਹ ਸਾਰਾ ਕਮਿਸ਼ਨ ਦਾ ਮਾਮਲਾ ਟੋਯੋਟਾ ਹਾਈਲੈਕਸ ਸਮੇਤ ਸਕਾਰਪੀਓ ਗੱਡੀਆਂ ਦੀ ਖਰੀਦ ਦਾ, ਇਹਦੀ ਜਾਂਚ ਹੋਣੀ ਚਾਹੀਦੀ ਆ। ਇਹਦੀ ਹੁਣ ਪੰਜਾਬ ਪੁਲਿਸ ਵਿਜੀਲੈਂਸ ਇਹ ਤਾਂ ਜਾਂਚ ਕਦੇ ਵੀ ਨਹੀਂ ਕਰੂਗੀ, ਨਾ ਕਟਾਰੂ ਚੱਕ ਦੀ ਕਰੂਗੀ, ਨਾ ਮਾਣੂਕੇ ਦੀ ਕਰੂਗੀ, ਨਾ ਇਹਨਾਂ ਦੇ ਐਮਐਲਏਜ਼ ਜਿਹੜੇ ਲੁੱਟ ਖਸੁੱਟ ਕਰ ਰਹੇ ਨੇ ਪੰਜਾਬ ਦੇ ਵਿੱਚ, ਤੇ ਦੂਸਰਿਆਂ ਦੀ ਜਾਂਚ ਤਾਂ ਬਹੁਤ। ਔਰ ਲਾਸਟਲੀ ਮੈਂ ਮੀਡੀਆ ਨੂੰ ਪੁੱਛਣਾ ਚਾਹੁੰਦਾ, ਤੁਸੀਂ ਤਿੰਨ ਤਿੰਨ ਵਾਰੀ ਪੀਸੀ ਕਰਦਾ, ਕਦੀ ਹਰਪਾਲ ਚੀਮਾ ਬੈਠਾ ਹੁੰਦਾ, ਕਦੀ ਆ ਟਮਾਟਰ ਮੰਤਰੀ ਬੈਠਾ ਹੁੰਦਾ, ਕਦੀ ਕੋਈ ਹੋਰ ਮੰਤਰੀ ਬੈਠਾ ਹੁੰਦਾ, ਯਾਰ ਕਦੀ ਮਾਈਕ ਰੱਖ ਕੇ ਦੈਨਿਕ ਸਵੇਰਾ, ਪ੍ਰੋ ਪੰਜਾਬ ਟੀਵੀ, ਰੋਜ਼ਾਨਾ ਸਪੋਕਸਮੈਨ, ਨਿਊਜ਼ ਅਠਾਰਾਂ ਔਰ ਡੇਲੀ ਪੋਸਟ, ਕਦੀ ਮਾਈਕ ਰੱਖ ਕੇ ਪੁੱਛਿਆ ਕਿ ਆਪੋਜੀਸ਼ਨ ਨੇ ਤੁਹਾਡੇ ਤੇ ਇੱਕ ਸੌ ਚੁਤਾਲੀ ਟੋਯੋਟਾ ਹਾਈਲੈਕਸ ਗੱਡੀਆਂ ਦੇ ਕਮਿਸ਼ਨ ਬਾਰੇ ਪੁਖਤਾ ਇਲਜ਼ਾਮ ਲਾਏ ਨੇ ਬਿੱਲ ਰੱਖ ਕੇ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ? ਪਿਛਲੇ ਪੰਦਰਾਂ ਵੀਹ ਦਿਨ ਤੋਂ ਕਿਸੇ ਨੇ ਮੁੱਖ ਮੰਤਰੀ, ਕਿਸੇ ਮੰਤਰੀ ਤੋਂ, ਕਿਸੇ ਬੰਧੂਆ ਮਜ਼ਦੂਰ ਤੋਂ ਇੱਕ ਸਵਾਲ ਵੀ ਨਹੀਂ ਪੁੱਛਿਆ, ਵਿਚ ਸ਼ੋਜ਼ ਕਿ ਸਾਡਾ ਮੀਡੀਆ ਕਿੱਥੇ ਚਲੇ ਗਿਆ ਵਾ, ਸਾਡੇ ਮੀਡੀਆ ਦੇ ਹਾਲਾਤ ਕੀ ਨੇ, ਕਿਵੇਂ ਇਹ ਵਿਕਾਊ ਮੀਡੀਆ ਬਣ ਚੁੱਕਾ ਵਾ। ਮੇਰੀ ਅਪੀਲ ਆ ਸਾਰੇ ਵਿਸ਼ਵ 'ਚ ਬੈਠੇ ਪੰਜਾਬੀਆਂ ਨੂੰ, ਆਹ ਜਿਹੜੇ ਪੰਜ ਸੱਤ ਚੈਨਲ ਜਿਹੜੇ ਬਲੇਟੈਂਟਲੀ ਦੂਜਿਆਂ ਦੇ ਖਿਲਾਫ ਮਨਘੜਤ ਝੂਠੀਆਂ ਕਹਾਣੀਆਂ ਬਣਾਉਂਦੇ ਨੇ, ਖਹਿਰੇ ਨੂੰ ਝਟਕਾ, ਖਹਿਰੇ ਨੂੰ ਝਟਕਾ। ਔਰ ਮੈਂ ਅੱਜ ਇਹਨਾਂ ਨੂੰ ਡੈਫਾਮੇਸ਼ਨ ਨੋਟਿਸ ਭੇਜ ਰਿਹਾ ਵਾਂ, ਸਾਰੇ ਪੰਜ ਛੇ ਜਿਹੜੇ ਚੈਨਲ ਨੇ, ਔਰ ਡੈਫਾਮੇਸ਼ਨ ਓਬਲੀਕ ਕੰਟੈਂਪਟ ਨੋਟਿਸ, ਕਿਉਂਕਿ ਹਾਈ ਕੋਰਟ ਦਾ ਆਰਡਰ ਚ ਸ਼ਾਮ ਨੂੰ ਸਾਢੇ ਛੇ ਵਜੇ ਅਪਲੋਡ ਹੁੰਦਾ ਵਾ, ਇਹਨਾਂ ਨੇ ਸਵੇਰੇ ਸਵਾ ਦਸ ਵਜੇ ਹੀ ਖਹਿਰੇ ਨੂੰ ਝਟਕਾ ਸਟੋਰੀਆਂ ਚਲਾਤੀਆਂ। ਮੇਰੀ ਤੁਹਾਨੂੰ ਸਭ ਨੂੰ ਅਪੀਲ ਆ ਕਿ ਜਿਹੜਾ ਆਜ਼ਾਦ ਮੀਡੀਆ ਉਹ ਵੀ ਪਹਿਚਾਨੋ। ਬਹੁਤ ਸਾਰੇ ਆਰਗੈਨਿਕ ਚੈਨਲਸ ਨੇ ਪੰਜਾਬ ਦੇ ਵਿੱਚ ਜਿਹੜੇ ਜਿਨ੍ਹਾਂ ਤੇ ਪਰਚੇ ਵੀ ਦਰਜ ਕੀਤੇ ਗਏ, ਮਨਿੰਦਰਜੀਤ ਸਿੰਘ ਸਿੱਧੂ ਤੇ ਵੀ ਐਫ ਆਈ ਆਰ ਦਰਜ ਕਰ ਦਿੱਤੀ। ਬਹੁਤ ਸਾਰੇ ਚੈਨਲਸ, ਏ ਬੀ ਸੀ ਟੀਵੀ ਦਾ ਜਿਹੜਾ ਚੈਨਲ ਹੈਗਾ ਉਹਨੂੰ ਉਹਨਾਂ ਨੂੰ ਕਈ ਵਾਰ ਇਹ ਬਲੌਕ ਕਰਾ ਦਿੰਦੇ ਨੇ, ਕਈ ਵਾਰ ਬਹੁਤ ਸਾਰੇ ਚੈਨਲਸ ਨੂੰ YouTube ਤੋਂ ਰਿਮੂਵ ਕਰਾ ਦਿੰਦੇ ਨੇ ਸ਼ਿਕਾਇਤਾਂ ਕਰਕੇ। ਉਹ ਚੈਨਲ ਨੇ ਤੁਸੀਂ ਦੇਖਿਆ ਕਰੋ, ਪਰੰਤੂ ਆਹ ਜਿਹੜੇ ਚੈਨਲ ਜਿਹੜੇ ਮੈਂ ਪੰਜ ਸੱਤ ਨਾਮ ਲਏ ਨੇ, ਇਹਨਾਂ ਤੋਂ ਗੁਰੇਜ਼ ਕਰੋ। ਇਹ ਸੋਲਡ ਆਊਟ ਮੀਡੀਆ, ਇਹ ਵਿਕਾਊ ਮੀਡੀਆ ਪੰਜਾਬ ਦਾ। ਉਮੀਦ ਕਰਦਾ ਵਾਂ ਕਿ ਅੱਜ ਦੇ ਇਸ ਵੇਲੇ ਲਾਈਵ ਤੋਂ ਬਾਅਦ ਸਰਕਾਰ ਕੋਈ ਤਾਂ ਜਵਾਬ ਦੇਵੇ ਕਿ ਇੱਕ ਸੌ ਚੁਤਾਲੀ ਗੱਡੀਆਂ ਦੀ ਟੋਯੋਟਾ ਹਾਈਲੈਕਸ ਵਿੱਚ ਕਿੰਨੇ ਪੈਸੇ ਖਾਦੇ ਨੇ, ਕਿਸ ਨੇ ਖਾਦੇ ਨੇ। ਅਗਰ ਨਹੀਂ ਖਾਦੇ ਘੱਟੋ ਘੱਟ ਡਿਨਾਈ ਕਰਕੇ ਦਿਖਾ ਦਿਓ, ਡਿਨਾਈ ਵੀ ਨਹੀਂ ਕਰਦੇ। ਔਰ ਅਗਲੀ ਗੱਲ, ਜਿਹੜੀ ਪੁਲਿਸ ਦੀ ਸਕਾਰਪੀਓ ਗੱਡੀਆਂ ਦੀ ਜਿੰਨੀ ਪਰਚੇਜ਼ ਹੋਈ ਹੈ ਪਿਛਲੇ ਸਾਢੇ ਤਿੰਨ ਸਾਲ 'ਚ, ਇਹਦੇ ਤੇ ਵੀ ਇੱਕ ਵਾਈਟ ਪੇਪਰ ਪੰਜਾਬ ਸਰਕਾਰ ਨੂੰ ਜਾਰੀ ਕਰਨਾ ਚਾਹੀਦਾ। ਅਗਰ ਹਿੰਮਤ ਹੈ ਤਾਂ ਵਾਈਟ ਪੇਪਰ ਜਾਰੀ ਕਰ ਦਿਓ ਸਕਾਰਪੀਓ ਦਾ ਤੇ ਟੋਯੋਟਾ ਹਾਈਲੈਕਸ ਦੀ ਇੱਕ ਸੌ ਚੁਤਾਲੀ ਗੱਡੀਆਂ ਦਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ ਜਾਏਗਾ। ਇਸ ਲਈ ਇਹ ਠੀਕ ਹੈ, ਤੁਹਾਡੇ ਕੋਲ ਤੰਤਰ ਹੈਗਾ, ਤੁਸੀਂ ਆਪਣੇ ਵਿਰੋਧੀਆਂ ਤੇ ਇਸ ਤਰ੍ਹਾਂ ਦੇ ਝੂਠੇ ਮੁਕੱਦਮੇ ਬਣਾ ਸਕਦੇ, ਪਰ ਅਕਾਲ ਪੁਰਖ ਵਾਹਿਗੁਰੂ ਬੜਾ ਬੇਅੰਤ ਹੈ, ਸਮਾਂ ਇੱਕ ਨਹੀਂ ਰਹਿੰਦਾ ਹੁੰਦਾ, ਸਮੇਂ ਨੇ ਤਬਦੀਲੀ ਕਰਵਟ ਲੈਣੀ ਹੀ ਲੈਣੀ ਆ। ਔਰ ਇਹ ਜਿਹੜੇ ਜਿੰਨੇ ਇਸ਼ੂਜ਼ ਅਸੀਂ ਉਠਾ ਰਹੇ ਹਾਂ, ਇਹਨਾਂ ਸਾਰਿਆਂ ਦੀ ਫੇਅਰ ਇਨਵੈਸਟੀਗੇਸ਼ਨ ਕਰਾ ਕੇ ਤੇ ਜਿਹੜੇ ਵੀ ਲੋਕੀ ਗਲਤ ਕੰਮ ਕਰਦੇ ਹੋਣਗੇ ਉਹਨਾਂ ਦੇ ਖਿਲਾਫ ਪੂਰੀ ਕਾਰਵਾਈ ਹੋਵੇਗੀ। ਇਹ ਵੀ ਸਾਡਾ ਵੀ ਪ੍ਰਣ ਹੈ ਇੱਕ ਨਾਲੇ ਪਾਸੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।